ਅੱਜ ਦੀ ਸਭ ਤੋਂ ਵੱਡੀ ਖਬਰ ਨਵੀਂ ਦਿੱਲੀ ਤੋਂ ਹੈ, ਜਿੱਥੇ ਸੁਪਰੀਮ ਕੋਰਟ ਵਕਫ਼ ਸੋਧ ਕਾਨੂੰਨ ਦੋ ਹਜ਼ਾਰ ਪੱਚੀ ਨਾਲ ਸੰਬੰਧਿਤ ਮਾਮਲਿਆਂ ਵਿੱਚ ਇੱਕ ਮਹੱਤਵਪੂਰਨ ਅੰਤਰਿਮ ਹੁਕਮ ਸੁਣਾਉਣ ਜਾ ਰਹੀ ਹੈ। ਪੰਦਰਾਂ ਸਤੰਬਰ ਦੀ ਕਾਰਨ ਸੂਚੀ ਦੇ ਅਨੁਸਾਰ ਸੁਪਰੀਮ ਕੋਰਟ ਵੱਲੋਂ ਤਿੰਨ ਮੁੱਖ ਮੁੱਦਿਆਂ ਤੇ ਆਪਣੀ ਰਾਏ ਸਾਹਮਣੇ ਰੱਖੀ ਜਾਵੇਗੀ। ਇਹ ਮੁੱਦੇ ਨੇ ਵਕਫ਼ ਨਾਲ ਜੁੜੇ ਵਿਵਾਦਿਤ ਮਸਲੇ, ਉਪਭੋਗਤਾ ਵੱਲੋਂ ਵਕਫ਼ ਵਜੋਂ ਘੋਸ਼ਿਤ ਕੀਤੀਆਂ ਜਾਇਦਾਦਾਂ ਦੇ ਅਧਿਕਾਰ ਅਤੇ ਸਭ ਤੋਂ ਵੱਡਾ, ਅਦਾਲਤ ਦੀ ਉਹ ਸ਼ਕਤੀ ਜਿਸ ਅਧੀਨ ਉਹ ਡੀਡ ਦੁਆਰਾ ਵਕਫ਼ ਵਜੋਂ ਘੋਸ਼ਿਤ ਜਾਇਦਾਦਾਂ ਨੂੰ ਡੀ ਨੋਟੀਫਾਈ ਕਰ ਸਕਦੀਆਂ ਨੇ। ਇਹ ਤਿੰਨੇ ਮੁੱਦੇ ਕੇਂਦਰੀ ਹਨ, ਕਿਉਂਕਿ ਇਹ ਸਿੱਧਾ ਉਸ ਸੋਧ ਕਾਨੂੰਨ ਨਾਲ ਜੁੜੇ ਹੋਏ ਨੇ ਜਿਸ ਨੂੰ ਵਕਫ਼ ਸੋਧ ਕਾਨੂੰਨ ਦੋ ਹਜ਼ਾਰ ਪੱਚੀ ਕਿਹਾ ਜਾ ਰਿਹਾ ਹੈ। ਯਾਦ ਦਿਵਾ ਦਈਏ ਕਿ ਬਾਈ ਮਈ ਦੋ ਹਜ਼ਾਰ ਪੱਚੀ ਨੂੰ ਚੀਫ ਜਸਟਿਸ ਬੀ ਆਰ ਗਵਈ ਦੀ ਅਗਵਾਈ ਵਾਲੇ ਤਿੰਨ ਜੱਜਾਂ ਦੇ ਬੈਂਚ ਨੇ ਇਹਨਾਂ ਮੁੱਦਿਆਂ ਤੇ ਸੁਣਵਾਈ ਪੂਰੀ ਕਰਕੇ ਅੰਤਰਿਮ ਹੁਕਮ ਰਾਖਵੇਂ ਕਰ ਲਏ ਸਨ। ਉਸ ਤੋਂ ਬਾਅਦ ਸਾਰਿਆਂ ਦੀਆਂ ਨਿਗਾਹਾਂ ਇਸ ਗੱਲ ਤੇ ਟਿਕੀਆਂ ਹੋਈਆਂ ਸਨ ਕਿ ਅਦਾਲਤ ਕਦੋਂ ਆਪਣੀ ਰਾਏ ਸਾਹਮਣੇ ਲਿਆਉਂਦੀ ਏ। ਅੱਜ ਪੰਦਰਾਂ ਸਤੰਬਰ ਨੂੰ ਜਿਵੇਂ ਹੀ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਕਾਰਨ ਸੂਚੀ ਅਪਲੋਡ ਹੋਈ, ਇਹ ਸਪਸ਼ਟ ਹੋ ਗਿਆ ਕਿ ਅਦਾਲਤ ਹੁਣ ਆਪਣਾ ਅੰਤਰਿਮ ਹੁਕਮ ਸੁਣਾਉਣ ਜਾ ਰਹੀ ਏ। ਇਸ ਮਾਮਲੇ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਦੇਸ਼ ਭਰ ਵਿੱਚ ਕਈ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਨੇ। ਕਈ ਲੋਕ ਅਤੇ ਸੰਸਥਾਵਾਂ ਵੱਲੋਂ ਇਹ ਦਲੀਲ ਕੀਤੀ ਗਈ ਹੈ ਕਿ ਵਕਫ਼ ਸੋਧ ਕਾਨੂੰਨ ਵਿੱਚ ਕੁਝ ਪ੍ਰਾਵਧਾਨ ਸੰਵਿਧਾਨਕ ਅਧਿਕਾਰਾਂ ਦਾ ਉਲੰਘਣ ਕਰਦੇ ਹਨ। ਦੂਜੇ ਪਾਸੇ ਸਰਕਾਰ ਦਾ ਮਤਲਬ ਇਹ ਹੈ ਕਿ ਇਹ ਸੋਧਾਂ ਵਕਫ਼ ਜਾਇਦਾਦਾਂ ਦੇ ਪ੍ਰਬੰਧ ਨੂੰ ਹੋਰ ਪਾਰਦਰਸ਼ੀ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਜ਼ਰੂਰੀ ਹਨ। ਹੁਣ ਦੇਖਣਾ ਇਹ ਹੈ ਕਿ ਅਦਾਲਤ ਆਪਣੀ ਅੰਤਰਿਮ ਰਾਏ ਵਿੱਚ ਕਿਹੜਾ ਰੁਖ ਅਪਣਾਉਂਦੀ ਏ। ਕੀ ਅਦਾਲਤ ਕੁਝ ਪ੍ਰਾਵਧਾਨਾਂ ਤੇ ਸੱਟੇ ਲਗਾਏਗੀ ਜਾਂ ਸਰਕਾਰ ਦੇ ਤਰਕਾਂ ਨੂੰ ਮੰਨਦਿਆਂ ਕਾਨੂੰਨ ਨੂੰ ਅੱਗੇ ਵਧਾਉਣ ਦੀ ਇਜਾਜ਼ਤ ਦੇਵੇਗੀ। ਇਹ ਫੈਸਲਾ ਨਾ ਸਿਰਫ ਕਾਨੂੰਨੀ ਪੱਖੋਂ ਮਹੱਤਵਪੂਰਨ ਹੈ, ਸਗੋਂ ਸਮਾਜਿਕ ਅਤੇ ਧਾਰਮਿਕ ਪੱਖੋਂ ਵੀ ਗਹਿਰਾ ਅਸਰ ਛੱਡਣ ਵਾਲਾ ਹੋ ਸਕਦਾ ਹੈ। ਵਕਫ਼ ਜਾਇਦਾਦਾਂ ਦਾ ਸਵਾਲ ਕਈ ਰਾਜਾਂ ਵਿੱਚ ਬਹੁਤ ਹੀ ਸੰਵੇਦਨਸ਼ੀਲ ਮੰਨਿਆ ਜਾਂਦਾ ਹੈ। ਇਸ ਲਈ ਸੁਪਰੀਮ ਕੋਰਟ ਦਾ ਹਰ ਇੱਕ ਸ਼ਬਦ ਇੱਥੇ ਬਹੁਤ ਅਹਿਮੀਅਤ ਰੱਖਦਾ ਹੈ। ਦੂਜੇ ਪਾਸੇ ਕਾਨੂੰਨੀ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਅੰਤਰਿਮ ਹੁਕਮ ਆਉਣ ਤੋਂ ਬਾਅਦ ਵੀ ਅੰਤਿਮ ਸੁਣਵਾਈ ਅਤੇ ਫੈਸਲੇ ਲਈ ਸਮਾਂ ਲੱਗ ਸਕਦਾ ਹੈ, ਪਰ ਫਿਲਹਾਲ ਅੱਜ ਦੇ ਹੁਕਮ ਨਾਲ ਇਹ ਸਪਸ਼ਟ ਹੋ ਜਾਵੇਗਾ ਕਿ ਅਦਾਲਤ ਦਾ ਰੁਝਾਨ ਕਿਹੜੀ ਦਿਸ਼ਾ ਵੱਲ ਹੈ। ਸਮਾਪਤੀ ਤੇ ਕਿਹਾ ਜਾ ਸਕਦਾ ਹੈ ਕਿ ਵਕਫ਼ ਸੋਧ ਕਾਨੂੰਨ ਦੋ ਹਜ਼ਾਰ ਪੱਚੀ ਦੇ ਖਿਲਾਫ ਚੱਲ ਰਹੀਆਂ ਪਟੀਸ਼ਨਾਂ ਤੇ ਸੁਪਰੀਮ ਕੋਰਟ ਦਾ ਇਹ ਅੰਤਰਿਮ ਹੁਕਮ ਇੱਕ ਵੱਡਾ ਮੋੜ ਸਾਬਿਤ ਹੋਵੇਗਾ। ਹੁਣ ਸਾਰੀਆਂ ਅੱਖਾਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦੇ ਫੈਸਲੇ ਤੇ ਟਿਕੀਆਂ ਹੋਈਆਂ ਨੇ।